ਕਰ ਲਓ ਕੱਦ ਕਾਠ ਕੰਨੀਓ ਝੋਟੀ।
ਹੁਣ ਵੀ ਪੀਕ ਤੇ 14 ਲੀਟਰ ਦੁੱਧ ਦਿੱਤਾ ਤੇ ਹੁਣ ਵੀ ਮੰਨ ਕੇ
ਮੋਢੇ ਤੇ ਆਉਂਦੀ ਆ। ਆਹ ਕੱਦ ਕਾਠ ਦੇਖ ਲਓ ਝੋਟੀ ਦਾ ਹੁਣ ਤੁਸੀਂ, ਜਿੱਦੇ ਇਹਨੇ ਪੂਰਾ ਐਨ ਝੋਟੀ ਦਾ 12 ਕਿਲੋ ਦੁੱਧ ਜਮਾ ਤਿਆਰ ਮਿਲੂ ਤੁਹਾਨੂੰ। 10 ਕਿਲੋ ਦੁੱਧ ਇਸ ਥੱਲੇ ਮੱਝ ਥੱਲੇ ਤਿਆਰ ਆ। ਤੇ ਵੀ ਇਹ ਵਹਿੜ ਜਿਹੜੀ 3 ਮਹੀਨਿਆਂ ਦੀ ਗੱਭਣ ਤੁਸੀਂ ਚੈੱਕ ਕਰਾ ਵੀ ਜਿਹੜੀ ਹੈਗੀ ਨਾ ਵੱਛੀ, ਬਹੁਤ ਸੋਹਣੀ ਸੁਨੱਖੀ ਵੱਛੀ ਆ ਗਈ।
65,000 ਰੁਪਇਆ ਜੀ।
ਦੇਖ ਲਓ, ਆਹ ਤੁਹਾਨੂੰ ਜਰਸੀ ਵੱਛੀ ਕਿਵੇਂ ਲੱਗੀ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੋਰੇ ਕੋਲੇ ਪਹੁੰਚੇ ਹੋਏ ਆ, ਪਿੰਡ ਭੁੱਚੋ ਖੁਰਦ ਦੇ ਵਿੱਚ, ਜ਼ਿਲ੍ਹਾ ਆ ਗਿਆ ਮਿੱਤਰੋ ਇਸ ਪਿੰਡ ਨੂੰ ਬਠਿੰਡਾ, ਤੇ ਬਠਿੰਡੇ ਦੇ ਜਮਾ ਕੋਲੇ ਰਹਿ ਗਿਆ ਇਹ ਪਿੰਡ। ਬਾਈ ਗੋਰੇ ਕੋਲੇ ਨਾ ਅੱਜ ਆਪਾਂ ਤੁਹਾਨੂੰ ਨਾਲ ਤਾਂ ਵੱਛੀਆਂ ਦਿਖਾਵਾਂਗੇ ਤੇ ਇਧਰਲੇ ਪਾਸੇ ਆ ਗਈਆਂ ਸੂਈਆਂ ਸਵਾਈਆਂ ਦੋ ਮੱਝਾਂ। ਮੱਝਾਂ ਤੇ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਮਿੱਤਰੋ, ਤੇ ਇਹਨਾਂ ਸੱਤ ਨਗਾਂ ਦੀ ਆਪਾਂ ਤੁਹਾਨੂੰ ਅੱਜ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਜਿਹੜੇ ਪਸ਼ੂ ਬਾਈ ਕੋਲੇ ਨਾ ਇਧਰਲੇ ਪਾਸੇ ਘਰੇ ਰੱਖੇ ਹੋਏ ਆ, ਇਹ ਦੇਖ ਲਓ ਤੁਸੀਂ। ਇੱਕ ਜਿਵੇਂ ਆ ਗਈ ਆਹ ਬਹੁਤ ਸੋਹਣੀ ਸੁਨੱਖੀ ਬੂਰੀ ਝੋਟੀ ਆ ਗਈ, ਤੇ ਇੱਕ ਇਧਰਲੇ ਪਾਸੇ ਵਹਿੜ ਆ ਗਈ, ਤੇ ਇਧਰਲੇ ਪਾਸੇ ਆ ਗਈਆਂ ਦੋ ਮੱਝਾਂ, ਤੇ ਇੱਕ ਆ ਗਈ ਬੜੇ ਵੱਡੇ ਕੱਦ ਕਾਠ ਵਾਲੀ ਆਹ ਝੋਟੀ। ਮਿੱਤਰੋ, ਝੋਟੀ ਦਾ ਕੱਦ ਕਾਠ ਤੇ ਸੋਹਣੀ ਸੁਨੱਖੀ ਤੁਸੀਂ ਚੈੱਕ ਕਰ ਲਓ। ਇਹਦੀ ਵੀ ਆਪਾਂ ਨਾ ਡਿਟੇਲ ਲੈ ਲਾਂਗੇ ਵੀ ਇਹ ਕਿਹੜੇ ਸਾਹਣ ਦੀ ਹੈ ਤੇ ਇਹਦੀ ਮਾਂ ਦਾ ਕੀ ਦੁੱਧ ਦਾ ਰਿਕਾਰਡ ਸੀਗਾ ਹਨਾ। ਇਹਦੀ ਵੀ ਆਪਾਂ ਸ਼ੌਂਕੀਆ ਤੌਰ ਦੇ ਉੱਤੇ ਇੱਕ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਾਂਗੇ। ਬਾਕੀ ਆਜੋ ਆਪਾਂ ਬਾਈ ਗੋਰੇ ਨਾਲ ਕਰਵਾਈਏ ਗੱਲਬਾਤ। ਤੇ ਜਿਹੜੀਆਂ ਆਹ ਵੱਛੀਆਂ ਰਹਿਣਗੀਆਂ, ਵੱਛੀਆਂ ਵਿੱਚ ਬਾਈ ਕਹਿੰਦਾ ਨਾ ਮਹੀਨਾ ਮਹੀਨਾ, 2-2 ਮਹੀਨੇ ਹੋ ਗਏ ਟੀਕੇ ਲੱਗੇ ਨੂੰ, ਉਹਨਾਂ ਦੀ ਆਪਾਂ ਨਾ ਤੁਹਾਡੇ ਨਾਲ ਪੂਰੀ ਸਮਾਰ ਕੇ ਜਾਣਕਾਰੀ ਲੈ ਕੇ ਦਿੰਨੇ ਆ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਉਰਫ ਗੋਰਾ।
ਗੋਰਾ।
ਪਿੰਡ ਭੁੱਚੋ ਖੁਰਦ।
ਠੀਕ ਹੈ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਅੱਛਾ ਬਾਈ, ਵਪਾਰ ਦਾ ਕੰਮ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ?
ਸਾਨੂੰ ਹੋ ਗਏ ਜੀ 11-12 ਸਾਲ।
11-12 ਸਾਲ।
ਹਾਂਜੀ।
ਠੀਕ ਆ। ਅੱਛਾ ਗੋਰੇ ਵੀਰੇ, ਜਿਵੇਂ ਹੁਣ ਗੱਲ ਕਰ ਲਈਏ ਵੀ ਤੇਰੀ ਪਹਿਲੇ ਨੰਬਰ ਵਾਲੀ ਵੱਛੀ ਤੋਂ ਹੀ ਆਪਾਂ ਜਾਣਕਾਰੀ ਸ਼ੁਰੂ ਕਰ ਲੈਣੇ ਆ, ਮੱਝਾਂ ਬਾਅਦ ਚ ਦਿਖਾ ਦਾਂਗੇ।
ਹਾਂਜੀ, ਹਾਂਜੀ।
ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦੀ ਉਮਰ ਦੱਸ ਪਹਿਲਾਂ ਤਾਂ।
ਇਹ ਬਾਈ ਜੀ 14 ਕੁ ਮਹੀਨਿਆਂ ਦੀ ਆ।
14 ਕੁ ਮਹੀਨਿਆਂ ਦੀ। ਦੰਦੋਂ ਕਿਵੇਂ ਐ?
ਦੰਦੋਂ ਖੀਰੀ ਹੈ ਜੀ।
ਅੱਛਾ।
ਤੇ 3 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ।
3 ਮਹੀਨਿਆਂ ਦੀ ਆ ਗਈ ਇਹ ਗੱਭਣ, ਚੈੱਕ ਪਾਸ।
ਚੈੱਕ ਪਾਸ।
ਬਾਕੀ ਜਿਹੜਾ ਵੀਰ ਕੋਈ ਪਸੰਦ ਆਉਂਦੀ ਆ, ਉਹਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਚੈੱਕ ਕਰਾ ਕੇ ਲੈ ਕੇ ਜਾਵੇ ਜੀ।
ਅੱਛਾ, ਤੇ ਖੋਲੀਂ ਕੇਰਾਂ, ਆਪਾਂ ਤੋਰ ਕੇ ਦਿਖਾ ਦਈਏ। ਦੰਦ ਵੀ ਦਿਖਾ ਹੀ ਦਿੰਨੇ ਆ। ਗੋਰਾ ਕਹਿੰਦਾ ਪਹਿਲਾਂ ਆਪਾਂ ਦੰਦ ਹੀ ਚੈੱਕ ਕਰਵਾ ਦਿੰਨੇ ਆ। ਇਹ ਆਹ ਲਓ ਮਿੱਤਰੋ, ਇਹ ਆਹ ਦੇਖ ਲਓ ਮਿੱਤਰੋ, ਕਹਿਣ ਵਾਲੀ ਗੱਲ ਨਹੀਂ ਹੈਗੀ, ਦੰਦੋਂ ਖੀਰੀ ਆ ਗਈ ਇਹ ਵੱਛੀ। ਤੇ ਹੁਣ ਆਪਾਂ ਜਿਹੜੀ ਹੈਗੀ 3 ਮਹੀਨਿਆਂ ਦੀ ਗੱਭਣ ਆਪਾਂ ਇਹ ਤੋਰ ਕੇ ਦਿਖਾਉਣੇ ਆ ਵੱਛੀ। ਇਹ ਆਹ ਦੇਖ ਲਓ ਮਿੱਤਰੋ, ਬਰੀਡ ਵਾਲੇ ਪੱਖ ਤੋਂ ਜਿਹੜੀ ਹੈਗੀ, ਇੱਧਰ ਹੀ ਲੈ ਚੱਲ ਗੋਰੇ, ਬਰੀਡ ਵਾਲਾ ਪੱਖ ਵੀ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਵਹਿੜ ਆ ਗਈ। ਲਓ ਵੀ ਇਹ ਵਹਿੜ ਜਿਹੜੀ 3 ਮਹੀਨਿਆਂ ਦੀ ਗੱਭਣ ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਹੋ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ, ਝੋਲੀ ਝੋਲੀ ਜਿਹੜੀ ਹੈਗੀ ਪੂਰੀ ਸੋਹਣੀ ਤਿਆਰ ਕਰੂਗੀ। ਇਹ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਹੈਗੀ ਨਾ ਇਹ 3 ਮਹੀਨਿਆਂ ਦੀ ਗੱਭਣ ਦਾ ਗੋਰਿਆ ਰੇਟ ਕਿੰਨਾ ਕਰਤਾ ਇਹਦਾ?
ਰੇਟ ਬਾਈ ਜੀ ਫੋਨ ਤੇ ਹੀ ਕਰ ਲਾਂਗੇ।
ਠੀਕ ਆ।
ਹਾਂਜੀ।
ਚਲੋ ਉਹ ਤੁਹਾਡੀ ਮਰਜ਼ੀ ਆ। ਆ ਜਾ ਕਰਾਂ ਇੱਧਰਲੇ ਪਾਸੇ, ਇਹ ਆ ਜਾ, ਲਿਆ ਕਰਾਂ ਗੋਰੇ, ਇੱਧਰਲੇ ਪਾਸੇ ਲਿਆ। ਲਓ ਵੀ ਜਿਹੜਾ ਇਹਦਾ ਰੇਟ ਰਹੂਗਾ ਨਾ, ਉਹ ਰੇਟ ਜਿਹੜਾ ਹੈਗਾ ਫੋਨ ਤੇ ਬਾਈ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਇਹ ਲੈ ਚੱਲ ਕਰਾਂ, ਇਹ ਆ ਜਾ ਕਰਾਂ ਹੁਣ ਇੱਧਰਲੇ ਪਾਸੇ।
ਅੱਛਾ ਗੋਰੇ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦੀ ਉਮਰ ਦੱਸ ਬਾਈ ਮੈਨੂੰ।
ਹਾਂਜੀ ਬਾਈ। ਇਹ 11 ਮਹੀਨਿਆਂ ਦੀ ਹੈ ਜੀ।
ਅੱਛਾ, 11 ਕੇ ਮਹੀਨੇ ਦੀ ਵੱਛੀ ਆ ਗਈ ਤੇ ਇਹ ਇੱਕ ਵੀ ਟੀਕਾ ਟੂਕਾ?
ਇੱਕ ਮਹੀਨਾ ਹੋ ਗਿਆ ਬਾਈ ਜੀ ਇਹਦੇ ਟੀਕਾ ਲਵਾਏ ਨੂੰ।
ਟੀਕਾ ਲਵਾਈ ਨੂੰ ਇੱਕ ਮਹੀਨਾ।
ਹਾਂਜੀ, ਮੂੰਹੋਂ ਇਹ ਵੀ ਖੀਰੀ ਆ।
ਅੱਛਾ, ਖੀਰੀ ਆ ਗਈ।
ਹਾਂਜੀ, ਸਾਰੀਆਂ ਵੱਛੀਆਂ ਖੀਰੀਆਂ ਜੀ ਮੂੰਹੋਂ।
ਠੀਕ ਆ, ਸਾਰੀਆਂ ਖੀਰੀਆਂ ਆ ਗਈਆਂ। ਲੈ ਤੋਰ ਕੇ ਰਾਂ ਫਿਰ।
ਹਾਂਜੀ ਹਾਂਜੀ,
ਇਹ ਆਹ ਦੇਖ ਲਓ ਮਿੱਤਰੋ, ਆਹ ਵੀ ਜਿਹੜੀ ਹੈਗੀ ਨਾ ਵੱਛੀ ਬਹੁਤ ਸੋਹਣੀ ਸੁਨੱਖੀ ਵੱਛੀ ਆ ਗਈ ਤੇ ਥੱਲੋਂ ਜਿਹੜੀ ਹੈਗੀ ਆ ਜਮਾ ਚਾਰ ਹੀ ਥਣ ਨੇ, ਚਾਰ ਹੀ ਨਾ?
ਚਾਰ ਜੀ ਚਾਰ, ਕੋਈ ਫੋਟ ਸ਼ਾਂਕ ਨਹੀਂ ਹੈਗੀ।
ਠੀਕ ਆ। ਜੇ ਆਪਾਂ ਉਹ ਤਕਰੀਬਨ ਤਕਰੀਬਨ ਮੰਨ ਕੇ ਚੱਲ ਗਏ ਵੀ ਇਹ ਵਹਿੜ ਦੇ ਆਪਾਂ ਮਤਲਬ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕਿੰਨਾ ਕੁ ਮੰਨ ਕੇ ਚੱਲ ਗਏ?
ਇਹਦਾ 65,000 ਰੁਪਇਆ ਜੀ।
ਇਹਦਾ 65,000 ਤੇ ਵਿੱਚੋਂ ਛੋੜ ਛੱਪਾ।
ਹਾਂਜੀ, ਮਾਨ ਤਾਨ ਕਰਾਂਗੇ ਆਇਆਂ ਦਾ ਬਾਈਆਂ ਦਾ ਲਾਜ਼ਮੀ ਜੀ।
ਠੀਕ ਆ, ਲੈ ਚੱਲ ਕਰਾਂ।
ਹਾਂਜੀ,
ਲੈ ਵੀ ਹੁਣ ਤੁਸੀਂ ਆਹ ਵੱਛੀ ਜਿਹੜੀ ਹੈਗੀ ਹੈ ਨਾ, ਆਹ ਵੱਛੀ ਜਿਹੜੀ ਜਾਂਦੀ ਹੈ, ਬਾਈ ਕਹਿੰਦਾ ਵੀ 65,000 ਰੁਪਏ ਦੀ ਵੱਛੀ ਮਿਲੂਗੀ ਤੇ ਗੱਭਣ ਜਿਹੜੀ ਹੈਗੀ ਇਹ ਹਨਾ, ਬਾਈ ਕਹਿੰਦਾ ਵੀ ਇੱਕ ਮਹੀਨਾ ਟੀਕਾ ਲੱਗੇ ਨੂੰ ਹੋਇਆ, ਤੁਸੀਂ ਮਤਲਬ ਫੰਡਰ ਕਰਕੇ ਵੀ ਲੈ ਸਕਦੇ ਹੋ ਬਾਕੀ ਹਨਾ।
ਖਾਲੀ ਮੰਨ ਕੇ ਲਓ ਜੀ, ਖਾਲੀ ਮੰਨ ਕੇ ਲੈਣ।
ਠੀਕ ਹੈ ਗੱਲ। ਇਹ ਆ ਜਾ। ਅੱਛਾ, ਜਿਹੜੀ ਤੇਰੀ ਤੀਜੇ ਨੰਬਰ ਵਾਲੀ ਵੱਛੀ ਆ ਗਈ ਇਹ?
ਇਹ ਵੀ ਬਾਈ ਜੀ 11 ਮਹੀਨਿਆਂ ਦੀ ਹੈ, ਮਹੀਨਾ ਹੀ ਇਹਦੇ ਹੋ ਗਿਆ ਟੀਕਾ ਭਰਾਏ ਨੂੰ, ਮੂੰਹੋਂ ਇਹ ਵੀ ਖੀਰੀ ਆ।
ਹਾਂ, ਅੱਛਾ, ਇਹ ਲੈ ਚੱਲ ਕਰਾਂ, ਇੱਥੇ ਜੇ ਦਿਖਾ ਕਰਾਂ। ਲੈ ਇਹ ਵੱਛੀਆਂ ਮੈਨੂੰ ਐਂ ਦੱਸ, ਜਿਹੜੀਆਂ ਤੇਰੀਆਂ ਹੈਗੀਆਂ ਇਹ ਲਿਆਂਦੀਆਂ ਹੋਈਆਂ ਕਿ ਇਹ ਘਰ ਦੀਆਂ ਆ ਗਈਆਂ ਸਾਰੀਆਂ ਹੀ?
ਨਹੀਂ ਜੀ ਨਹੀਂ, ਘਰ ਦੀਆਂ ਵੱਛੀਆਂ ਨੇ, ਸਾਰੀਆਂ ਘਰ ਦੀਆਂ ਵੱਛੀਆਂ। ਹਾਂਜੀ ਹਾਂਜੀ,
ਇਹ ਕਦੋਂ ਮਤਲਬ ਛੋਟੀਆਂ ਲੈਤੀਆਂ ਸੀ ਕਿ
ਮੇਰੇ ਕੋਲੇ ਗਾਈਆਂ ਸੀਗੀਆਂ ਜੀ, ਉਹ ਵੇਚਤੀਆਂ, ਉਹਨਾਂ ਦੀਆਂ ਵੱਛੀਆਂ।
ਉਹਨਾਂ ਦੀਆਂ ਵੱਛੀਆਂ ਆ ਗਈਆਂ?
ਹਾਂਜੀ,
ਠੀਕ ਆ। ਲੈ ਵੀ ਆਹ 11 ਮਹੀਨੇ ਦੀ ਵੱਛੀ ਦੇਖ ਲਓ ਤੁਸੀਂ, ਚੈੱਕ ਕਰ ਲਓ। ਇਹਦਾ ਰੇਟ ਬਾਈ ਫਿਰ ਗੋਰੇ?
ਇਹਦਾ ਰੇਟ ਵੀ 65,000 ਰੁਪਏ ਜੀ।
65,000। ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਵੱਛੀ, ਇਹਦਾ ਵੀ ਵੱਛੀ ਦਾ ਕੱਦ ਕਾਠ ਚੰਗਾ ਆ ਗਿਆ। ਮੈਂ ਖੜੀ ਦਾ ਥੱਲੋਂ ਝੋਲੀ ਦਿਖਾ ਦੂੰ ਇਹਦੀ, ਥਣ ਥੁਣ ਜਿਹੜਾ ਕੱਢੂਗੀ ਉਹ ਜਮਾ ਐਨ ਪੈਂਕੀ ਕੱਢੂਗੀ। ਇਹ ਆਹ ਦੇਖ ਲਓ, ਠੀਕ ਹੈ। ਆ ਜਾ, ਇਹਦੇ ਵੀ ਮਹੀਨਾ ਹੋ ਗਿਆ ਹੈ ਟੀਕਾ ਲੱਗੇ ਨੂੰ।
ਇਹਦੇ ਵੀ ਮਹੀਨਾ ਹੋ ਗਿਆ ਜੀ।
ਠੀਕ ਆ। ਅੱਛਾ ਗੋਰਿਆ, ਜਿਵੇਂ ਹੁਣ ਆਹ ਵਹਿੜ ਆ ਗਈ ਤੇਰੀ,
ਇਹ 9 ਮਹੀਨਿਆਂ ਦੀ ਹੈ ਜੀ।
ਇਹ 9 ਮਹੀਨਿਆਂ ਦੀ, ਇਹ 9 ਮਹੀਨਿਆਂ ਦੀ ਮਤਲਬ ਖੀਰੀ ਆ ਗਈ।
ਹਾਂਜੀ, ਖੀਰੀ ਹੈ ਜੀ, ਖੀਰੀ ਮੂੰਹ।
ਠੀਕ ਆ, ਇਹਦਾ ਫਿਰ ਕੀ ਰੇਟ ਕਰਨਾ ਆਪਾਂ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਠੀਕ ਆ, ਲੈ ਚੱਲ ਕਰਾਂ। ਇਹਨਾਂ ਦੀਆਂ ਮਾਵਾਂ ਦਾ ਦੁੱਧ ਕਿਵੇਂ ਕੁਛ ਸੀਗਾ?
ਇਹਨਾਂ ਦਾ ਮਾਮਾ ਦੱਸ ਦਾਂਗੇ ਜੀ।
ਇੱਕ ਮਿੰਟ, ਇਹ ਲੈ ਚੱਲ। ਆ ਥੱਲੋਂ ਯਾਰ ਬੜੀ ਸੋਹਣੀ ਹਨਾ, ਇਹ ਨਿਖਰੂ ਨੁਖਰੂ ਚੰਗੀ ਥੱਲੋਂ। ਇਹ ਲਿਆ।
ਸਾਰੀਆਂ ਵੱਛੀਆਂ ਜੀ 40 ਪਲੱਸ ਦੋ ਸੀ ਇਹਨਾਂ ਦੀਆਂ ਮਾਵਾਂ ਥੱਲੇ, ਬਹੁਤ ਚੰਗੀਆਂ ਵਹਿੜਾਂ ਸੀ।
ਅੱਛਾ ਠੀਕ ਹੈ, ਇਹ ਲੈ ਚੱਲ, ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਇਹਦਾ ਰੇਟ ਫੋਨ ਤੇ?
ਇਹਦਾ ਫੋਨ ਤੇ ਜੀ।
ਠੀਕ ਆ। ਤੇ ਹੁਣ ਆ ਗਈ ਮਿੱਤਰੋ ਜਿਹੜੀ ਸਾਰਿਆਂ ਨਾਲੋਂ ਵੱਧ ਡਿਮਾਂਡ ਹੁੰਦੀ ਆ, ਆਹ ਜਰਸੀ ਦੀ। ਜਰਸੀ ਵੱਛੀ ਜਿਹੜੀ ਆ ਗਈ, ਮੈਨੂੰ ਐਂ ਦੱਸ ਦੇ ਇਹਦੀ ਉਮਰ ਕਿੰਨੀ ਹੋ ਗਈ?
ਇਹ 8 ਮਹੀਨਿਆਂ ਦੀ ਹੈ ਜੀ।
8 ਮਹੀਨੇ ਦੀ ਉਮਰ।
ਹਾਂਜੀ,
ਠੀਕ ਆ। ਮੱਥੇ ਦੇ ਵਿੱਚ ਮਿੱਤਰੋ ਦੇਖ ਲਓ ਜਰਸੀ ਦੇ ਇਹ ਟਿੱਕਾ ਆ ਗਿਆ ਹਨਾ, ਬਹੁਤ ਸੋਹਣੀ ਕੁਆਲਿਟੀ ਹੈ, ਮੂੰਹ ਦੀ ਚੈੱਕ ਕਰ ਲਓ। ਅੱਛਾ, ਜੇ ਮੰਨ ਕੇ ਚੱਲ ਗਏ ਹੁਣ ਇਹ ਵੱਛੀ ਦੀ ਮਾਂ ਦਾ ਦੁੱਧ?
24 ਕਿਲੋ ਜੀ।
24 ਕਿਲੋ। ਠੀਕ ਆ, ਲੈ ਚੱਲ ਇਧਰਲੇ ਪਾਸੇ। ਇਹ ਵੀ ਖੀਰੀ ਆ ਗਈ ਹਨਾ?
ਹਾਂਜੀ, 8 ਮਹੀਨਿਆਂ ਦੀ ਹੈ ਜੀ।
ਇਹਦਾ ਰੇਟ ਕੀ ਰਹੂ ਵੱਛੀ ਦਾ?
ਇਹਦਾ ਵੀ ਫੋਨ ਤੇ ਕਰਾਂਗੇ ਜੀ।
ਲੈ ਵੀ ਇਹਦਾ ਰੇਟ ਵੀ ਫੋਨ ਤੇ ਹੋਊਗਾ। ਤੇ ਵੱਛੀ ਦੇਖ ਲਓ ਤੁਸੀਂ, ਵੱਛੀ ਜਿਹੜੀ ਹੈਗੀ ਆ ਸੋਹਣੀ ਸੁਨੱਖੀ ਆ। ਇਹ ਲਿਆ ਕਰਾਂ ਇਧਰਲੇ ਪਾਸੇ ਲੈ ਚੱਲ।
ਲੈ ਹੁਣ ਆਹ ਦੇਖ ਲਓ, ਆਹ ਤੁਹਾਨੂੰ ਜਰਸੀ ਵੱਛੀ ਕਿਵੇਂ ਲੱਗੀ ਹਨਾ? ਨਹੀਂ ਠੀਕ ਆ ਬਈ, ਇਹ ਮਤਲਬ ਜਿਹੜੀ ਹੈਗੀ ਬਰੀਡ ਵਾਲੇ ਪੱਖ ਤੋਂ। ਬਾਕੀ ਝੋਲੀ ਦਿਖਾ ਦਾਂ ਮੈਂ ਖੜੀ ਦੀ। ਇਹ ਆ ਦੇਖੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਲਿਆ ਕਰਾਂ ਗੋਰਿਆ, ਆ ਜਾ ਕਰਾਂ। ਅੱਛਾ ਗੋਰੇ, ਜਿਹੜੀ ਤੇਰੇ ਕੋਲੇ ਆਹ ਮੱਝ ਆ ਗਈ, ਇਹਦਾ ਮੈਨੂੰ ਪਹਿਲਾਂ ਸੂਆ ਦੱਸ।
ਸੂਆ ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ 8 ਦਿਨ, 10 ਕਿਲੋ ਦੁੱਧ ਤਿਆਰ ਆ।
ਅੱਛਾ, 10 ਕਿਲੋ ਦੁੱਧ ਤਿਆਰ ਆ ਹੁਣ।
ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੂਗੀ?
12 ਕਿਲੋ ਪਾਊ ਜੀ।
12 ਕਿਲੋ।
ਹਾਂਜੀ।
ਠੀਕ ਆ, ਲਿਆ ਕਰਾਂ ਇੱਧਰਲੇ ਪਾਸੇ। ਤੇ ਮਗਰ ਬੱਚਾ ਇਹਦੇ?
ਮਗਰ ਕੱਟਾ ਜੀ।
ਕੱਟਾ ਆ ਗਿਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, 10 ਕਿਲੋ ਦੁੱਧ ਇਸ ਥੱਲੇ ਮੱਝ ਥੱਲੇ ਤਿਆਰ ਆ।
ਠੀਕ ਹੈ ਓਏ।
ਤੇ ਆਹ ਦੇਖੋ ਲੇਵਾ ਜਿਹੜਾ ਚੈੱਕ ਕਰ ਲਓ, ਕੋਈ ਮਤਲਬ ਇਹ ਨਹੀਂ ਹੈਗਾ ਕੋਈ ਦੁੱਧ ਨਹੀਂ ਛੱਡਿਆ। ਇਹਦਾ ਗੱਡੀ 'ਚ ਮੈਨੂੰ ਐ ਲੱਗਦਾ ਆਪਣੇ ਆਉਂਦੇ ਹੀ ਲਾਈਆਂ ਹਨਾ।
ਹਾਂਜੀ ਹਾਂਜੀ।
ਇਹ ਆਹ ਤਾਂ ਆਪਣੇ ਸਾਹਮਣੇ ਜਦੋਂ ਐਨ ਹੁਣੀ ਲਾਈਆਂ ਹੋਈਆਂ ਆਈਆਂ ਇਹ। ਇਹ ਲਿਆ ਕਰ। ਅੱਛਾ, ਇਹਦਾ ਗੋਰੇ ਰੇਟ ਦੀ ਗੱਲ ਕਰ ਲਈਏ।
ਰੇਟ ਇਹਦਾ 1,15,000 ਰੁਪਏ ਜੀ।
1,15,000।
ਹਾਂਜੀ।
ਠੀਕ ਆ। ਤੇ ਟਾਟਾ ਬਾਟਾ ਜੇ ਨਿਬੇੜ ਦਈਏ?
ਇੱਕ 12 ਹੀ ਦੇ ਦਾਂਗੇ ਜੀ।
ਇੱਕ 12 ਦੀ। ਠੀਕ ਆ। ਲੈ ਵੀ ਥਣਾਂ ਦਾ ਗੈਪ ਗੂਪ ਵੀ ਚੰਗਾ। ਆਪਾਂ ਇੱਕ ਵਾਰੀ ਨਾ ਮੈਂ ਇਹ ਕਈ ਵਾਰੀ ਨਾ ਥਣ ਰਹਿ ਜਾਂਦੇ ਹੁੰਦੇ ਆ, ਦੇਖ ਲਓ ਤੁਸੀਂ। ਠੀਕ ਆ, ਇੱਧਰੋਂ ਚੈੱਕ ਕਰ ਲਓ। ਅੱਛਾ, ਜਿਹੜੀ ਤੇਰੀ ਆਹ ਮੈਂਹ ਆ ਗਈ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ। ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ 10 ਤੋਂ 11 ਦਿਨ, ਦੁੱਧ ਹੈਗਾ 12 ਲੀਟਰ ਤੋਂ ਬਾਹਰ ਤਿਆਰ।
ਅੱਛਾ, 12 ਲੀਟਰ ਦੁੱਧ ਹੈਗਾ ਡੱਬੇ ਮਾਰ।
ਹਾਂਜੀ ਹਾਂਜੀ।
ਦੂਜਾ ਸੂਆ, 12 ਲੀਟਰ ਦੁੱਧ ਤਿਆਰ ਆ।
ਹਾਂਜੀ।
ਮਗਰ ਕੱਟੀ ਆ?
ਮਗਰ ਕੱਟਾ ਜੀ।
ਕੱਟਾ ਹੈਗਾ।
ਹਾਂਜੀ।
ਠੀਕ ਆ। ਇਹ ਆ ਜਾ ਕਰਾਂ, ਇੱਧਰ ਲਿਆ ਕਰਾਂ। ਇਹਦਾ ਰੇਟ ਫਿਰ ਕਿੰਨਾ ਕਰਨਾ?
ਇਹਦਾ ਰੇਟ 1,25,000 ਰੁਪਏ ਜੀ।
ਲੈ ਵੀ ਆਹ ਝੋਟੀ ਦਾ 12 ਕਿਲੋ ਦੁੱਧ ਜਮਾ ਤਿਆਰ ਮਿਲੂ ਤੁਹਾਨੂੰ। ਭਾਂਡਾ ਜਿਹੜਾ ਹੈਗਾ ਇਹਦਾ ਜਿਹੜਾ ਚੰਗਾ ਦਿਸਦਾ ਹੈਗਾ। ਇਹ ਖੜਾਈ ਕਰਾਂ ਇੱਥੇ, ਆਹ ਦੇਖ ਲਓ ਤੁਸੀਂ। ਲੈ ਚੱਲ ਇੱਧਰਲੇ ਪਾਸੇ, ਲੈ ਆ ਜਾਓ ਕਰਾਂ। ਇਹ ਚੈੱਕ ਕਰ ਲਓ, ਕੱਦ ਕਾਠ ਕੰਨੀਓਂ ਝੋਟੀ ਚੰਗੀ ਆ, 12 ਕਿਲੋ ਦੁੱਧ ਤਿਆਰ ਮਿਲੂ। ਚਵਾਈ ਮਿੱਤਰੋ ਜਿਹੜੀ ਹੈਗੀ ਹੈ ਦੋ ਡੰਗ ਤਿੰਨ ਡੰਗ ਤੁਸੀਂ ਕਰਕੇ ਇੱਥੇ ਤਸੱਲੀ ਕਰਨੀ ਹੈ ਬਾਈ ਦੇ ਘਰੇ। ਅੱਛਾ ਗੋਰਿਆ, ਜਿਵੇਂ ਹੁਣ ਇਹ ਤਾਂ ਆਪਣੇ ਕੋਲੇ ਵਿਕਰੀ ਵਾਲਾ ਕੰਮ ਆ ਗਿਆ।
ਹਾਂਜੀ ਹਾਂਜੀ।
ਮੈਨੂੰ ਐਂ ਦੱਸ, ਜਿਹੜੇ ਤੇਰੇ ਕੋਲੇ ਆ ਗਈ ਇੱਕ ਬੂਰੀ ਆ ਗਈ, ਜਿਵੇਂ ਇਹ ਆ ਗਈ ਇੱਕ ਡੱਬ ਖੜੱਬੀ।
ਇੱਕ ਇਹ ਸ਼ੌਂਕੀਆ ਰੱਖੀ ਹੈ ਜੀ ਘਰੇ।
ਅੱਛਾ, ਇਹ ਗੱਭਣ ਹੈਗੀ?
ਇਹ ਗੱਭਣ ਹੈ ਜੀ 4 ਮਹੀਨਿਆਂ ਦੀ।
ਇਹ ਗੱਭਣ ਆ ਗਈ 4 ਮਹੀਨੇ ਦੀ।
ਮੂੰਹੋਂ ਖੀਰੀ ਹੈ।
ਠੀਕ ਹੈ, ਇਹ ਤਾਂ ਵੇਚਣੀ ਨਹੀਂ?
ਹਾਂਜੀ। ਇਹ ਤਾਂ ਵੇਚਣੀ ਨਹੀਂ।
ਤੇ ਜਿਵੇਂ ਆ ਆ ਗਈ ਤੇਰੀ, ਇਹ ਘਰ ਦੀ ਝੋਟੀ ਤੋਕੜ ਆ ਗਈ।
ਇਹ ਘਰ ਦੀ ਝੋਟੀ ਹੈ ਮੇਰੀ ਜੀ। ਹਾਂਜੀ ਹਾਂਜੀ।
ਇਹਦਾ ਕਿਵੇਂ ਆ ਦੁੱਧ ਬਾਅਦ?
ਇਹਨੇ ਮੰਨ ਕੇ ਚਲੋ ਜੀ, ਇਹ ਪਹਿਲੇ ਸੂਏ ਸੂਈ ਵੀ ਆ।
ਹਾਂ,
ਇਹਨੇ ਜਮਾ ਹੁਣ ਵੀ ਪੀਕ ਤੇ 14 ਲੀਟਰ ਦੁੱਧ ਦਿੱਤਾ ਤੇ ਹੁਣ ਵੀ ਮੰਨ ਕੇ ਚਲੋ 10 11 ਲੀਟਰ ਦੁੱਧ ਹੈਗਾ।
10 ਕਿਲੋ।
4 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ। ਤੇ ਇੱਕ ਆਹ ਆ ਗਈ ਜਿਵੇਂ ਪਹਿਲਣ?
ਇਹ ਤਾਂ ਲਈ ਹੈ ਜੀ, ਇਹ ਵੀ ਲਈ ਹੈ ਜੀ।
ਅੱਛਾ, ਇਹ ਲਈ ਹੋਈ ਹੈ।
ਹਾਂਜੀ।
ਠੀਕ ਆ। ਤੇ ਜਿਹੜੀ ਇੱਧਰਲੇ ਪਾਸੇ ਆ ਗਈ ਜਿਵੇਂ?
ਇਹ ਘਰ ਦੀ ਮੈਂਹ ਆ ਜੀ ਮੇਰੀ।
ਅੱਛਾ, ਇਹ ਲੈ ਵੀ ਆਹ ਦੇਖ ਲਓ, ਇਹ ਘਰ ਦੀ ਮੈਂਹ ਆ ਗਈ। ਇਹ ਕਿਵੇਂ ਸੂਣ ਵਾਲੀ ਆ?
ਇਹ ਚੌਥਾ ਸੂਆ ਸੂਗੀ ਜੀ।
ਅੱਛਾ,
ਤੇ ਨਾਰਮਲ ਸੇਵਾ ਤੇ 20 ਲੀਟਰ ਦੁੱਧ ਦੇ ਦਿੰਦੀ ਆ ਇਹ।
ਠੀਕ ਹੈ। ਤੇ ਜਿਹੜੀ ਤੇਰੀ ਆਹ ਝੋਟੀ ਆ ਗਈ, ਜਿਹੜੀ ਤੂੰ ਕਹਿੰਦਾ ਸੀ ਆਪਾਂ ਆਹ ਝੋਟੀ ਦਿਖਾਉਣੀ ਹੈ?
ਇਹ ਬਾਈ ਜੀ 24 ਮਹੀਨਿਆਂ ਦੀ ਹੈ।
ਅੱਛਾ, 24 ਮਹੀਨਿਆਂ ਦੀ, 2 ਸਾਲਾਂ ਦੀ।
2 ਸਾਲਾਂ ਦੀ ਹੋ ਗਈ। ਹਾਂਜੀ।
2 ਸਾਲਾਂ ਦੀ ਝੋਟੀ ਜਿਵੇਂ ਹੁਣ ਤੇਰੀ ਹੋ ਗਈ, ਕੱਦ ਕਾਠ ਬਹੁਤ ਆ ਗਿਆ।
2 ਮਹੀਨਿਆਂ ਦੀ ਇਹ ਗੱਭਣ ਹੈ ਜੀ।
2 ਮਹੀਨੇ ਦੀ ਗੱਭਣ। ਇਹਨੂੰ ਤੋਰੀਂ ਕਰਾਂ।
ਇਹਦਾ ਆਪਾਂ ਸ਼ੌਂਕੀਆ ਮੈਂ ਕਹਿੰਦਾ ਦਿਖਾਉਣੇ ਆ, ਕੱਦ ਕਾਠ ਕਨੀਓ ਚੈੱਕ ਕਰ ਲਓ, ਨਾਲੇ ਸਿੰਗ ਦੀ ਬਣਾਵਟ ਚੈੱਕ ਕਰ ਲਓ। ਐਨ ਮੈਂ ਕਹਿਣਾ ਨਾ ਯਾਰ, ਇਹ ਆਪਾਂ ਕਹਿ ਸਕਦੇ ਆ ਵੀ ਮੋਢੇ ਤੇ ਆਉਂਦੀ ਆ। ਆਹ ਕੱਦ ਕਾਠ ਦੇਖ ਲਓ ਝੋਟੀ ਦਾ ਹੁਣ ਤੁਸੀਂ, ਜਿੱਦੇ ਇਹਨੇ ਪੂਰਾ ਐਨ ਸੂਣ ਦਾ ਟਾਈਮ ਜਮਾ ਨੇੜੇ ਆ ਗਿਆ, ਉੱਦੇ ਦੇਖ ਲਓ ਕਿੱਥੇ ਜਾਊਗੀ ਸੰਭਲ ਕੇ, ਹੈਨਾ। ਲੈ ਆ ਜਾ ਕਰਾਂ, ਮੋੜ ਲਿਆ ਇੱਧਰ। ਲੈ ਵੀ ਹੁਣ ਆਹ ਝੋਟੀ ਚੈੱਕ ਕਰ ਲਓ ਤੁਸੀਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਚੈੱਕ ਕਰ ਲਓ ਕਰਾਂ, ਮੋਢੇ ਤੇ ਐਨ ਉੱਤੋਂ ਦੀ ਟੱਪਦੀ ਆ। ਲਿਆ ਕਰਾਂ ਇੱਧਰ। ਲੈ ਇਹ ਤਾਂ ਫਿਰ ਮੈਂ ਐਂ ਕਹਿੰਦਾ ਵੀ ਸ਼ੌਂਕੀਆ ਘਰੇ ਹੀ ਰੱਖੀ ਆ।
ਹਾਂਜੀ ਹਾਂਜੀ।
ਹੁਣ ਤੁਸੀਂ ਇਹਦਾ ਕੱਦ ਕਾਠ ਕਿਵੇਂ ਲੱਗਿਆ ਤੁਹਾਨੂੰ, ਹਨਾ? ਦੇਖ ਝੱਟ ਹਜੇ ਥੱਲੋਂ ਦਾ ਝੋਲੀ ਝੋਲੀ ਬਣਾਊਗੀ, ਉਦੋਂ ਫੇਰ ਪਤਾ ਲੱਗੂਗਾ।
ਇਹ ਬਾਈ ਜੀ ਮੇਰਾ ਭਾਈ ਬਣਿਆ ਵਾ।
ਹਾਂ।
ਚੱਕ ਬਾਮੂ ਪਿੰਡ ਦਾ ਨਰਿੰਦਰ ਬਾਈ।
ਅੱਛਾ।
ਉਹਨੇ ਮੈਨੂੰ ਮੈਂਹ ਦਿੱਤੀ ਸੀ।
ਅੱਛਾ।
ਉਸ ਮੈਂਹ ਦਾ ਬੱਚਾ ਹੈ।
ਅੱਛਾ, ਇਹ ਬੁੱਲ ਦਾ ਪਤਾ ਕਿਹੜੇ ਬੁੱਲ ਦੀ ਹੈ?
ਇਹ ਜੀ ਆਪਣੇ ਨਾ ਪਿੰਡ ਕਿਉਂਕਿ ਗਿੱਲਾਂ ਵਾਲਿਆਂ ਦਾ ਇੱਥੇ ਗਿੱਲ ਪਿੰਡ ਆ ਜੀ।
ਅੱਛਾ।
ਉੱਥੇ ਬੂਟਾ ਅੰਕਲ ਆ, ਉਹਨਾਂ ਕੋਲੇ ਝੋਟਾ ਗਾ।
ਅੱਛਾ।
ਉਹਦੀ ਧੀ ਹੈ।
ਉਹਦੀ ਧੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਦਾ ਕਿਵੇਂ?
ਇਹਦੀ ਮਾਂ ਦਾ ਦੁੱਧ ਸੀ 24 ਕਿਲੋ 300 ਗ੍ਰਾਮ ਜੀ।
24 ਕਿਲੋ 300।
ਹਾਂਜੀ ਹਾਂਜੀ।
ਠੀਕ ਹੈ ਯਾਰ।
ਹਾਂਜੀ।
ਚਲੋ ਗੋਰੇ ਆ ਜਾ ਕਰਾਂ, ਨੰਬਰ ਬੋਲ ਕਰਾਂ, ਕਿਹੜਾ ਚੱਲਦਾ?
ਨੰਬਰ 75086 ਜੀ।
ਹਾਂ।
75004।
75086।
75004।
75004।
ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਭੁੱਚੋ ਵਾਲਾ ਬਾਈ ਗੋਰਾ, ਤੇ ਇੱਥੇ ਆਇਓ, ਇੱਥੇ ਆ ਕੇ ਤੁਸੀਂ ਜਿਹੜੀਆਂ ਹੈਗੀਆਂ ਵੱਛੀਆਂ ਤੇ ਜਿਹੜੀਆਂ ਹੈਗੀਆਂ ਦੋ ਮੱਝਾਂ ਦਿਖਾਈਆਂ, ਆਪਦੀ ਤਸੱਲੀ ਨਾਲ ਜਿਹੜਾ ਹੈਗਾ ਤੁਸੀਂ ਲਿਜਾ ਸਕਦੇ ਹੋ। ਕਿਵੇਂ ਲੱਗੀਆਂ ਵੱਛੀਆਂ, ਕਿਵੇਂ ਲੱਗੀਆਂ ਮੱਝਾਂ, ਦੱਸਿਓ ਜਰੂਰ। ਧੰਨਵਾਦ ਸਰ।